ਹਾਂਜੀ ਮਾਤਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਚਰਨਜੀਤ ਆ।
ਕੀ ਗੱਲ ਕੀ ਹੋਈ ਹੈ?
ਬੱਸ ਪਲਟੀ ਹੈ ਵੀਰੇ।
ਕਿੱਥੇ ਕਿੱਥੇ?
ਬਲਾੜ ਮਹਿਮੇ।
ਕੀ ਹੋ ਕੀ ਗਿਆ ਸੀ? ਕੀ ਮਾਮਲਾ ਕਿਸ ਤਰ੍ਹਾਂ ਹੋਇਆ ਸੀ ਤੁਹਾਡੇ ਨਾਲ?
ਵੀਰੇ ਪਤਾ ਨਹੀਂ ਵਿੱਚ ਐ ਕਹੀ ਜਾਂਦੇ ਸੀ ਬੁੜੀਆਂ ਲੜੀ ਜਾਂਦੀਆਂ, ਇਹ ਨਹੀਂ ਪਤਾ ਵੀ ਕਿਹੜੀਆਂ ਲੜਦੀਆਂ ਸੀ ਤੇ ਬਸ ਪਤਾ ਨਹੀਂ ਵੀ ਡਰਾਈਵਰ ਪਤਾ ਨਹੀਂ ਤਾਂ ਕਹਿੰਦੇ ਪੁੱਠਾ ਮੁੜ ਕੇ ਚੱਕ ਕੇ, ਪਤਾ ਨਹੀਂ ਕਿਵੇਂ, ਇਹ ਨਹੀਂ ਆਪਾਂ ਨੂੰ ਪਤਾ ਹੈਗਾ ਵਿਚਾਰੇ ਦਾ।
ਕਿੰਨੇ ਕੁ ਲੋਕ ਜ਼ਖਮੀ ਹੋਏ?
ਬਹੁਤ ਜਣੇ ਹੈਗੇ, ਸਾਡੇ ਪਿੰਡ ਦੇ ਬਹੁਤ ਜਣੇ ਆ ਵੀਰੇ।
ਕਿੱਥੋਂ ਚੱਲੀ ਸੀ ਬੱਸ ਇਹ?
ਬਠਿੰਡੇ ਚੱਲੀ ਸੀ ਵੀਰੇ।
ਜਾ ਕਿੱਥੇ ਰਹੀ ਸੀ?
ਬਲਾੜ ਮਹਿਮੇ ਦਾਨ ਸਿੰਘ ਵਾਲੇ ਰੁਕਦੀਆਂ।
Mini bus mini?
Mini bus ਆ।
ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ?
ਮੇਰਾ ਨਾਮ ਨੀਰਜ ਸਿੰਘ ਹੈ ਜੀ, ਨੌਜਵਾਨ ਵੈਲਫੇਅਰ ਸੁਸਾਇਟੀ ਦਾ ਵਲੰਟੀਅਰ ਹੈ ਜੀ। ਆਪਣੇ ਫੋਨ ਆਇਆ ਸੀਗਾ ਹੁਣੀ ਕਿ ਆਪਣੇ ਗੁਨਿਆਣੇ ਕੋਲ ਕਿੱਥੇ ਐਕਸੀਡੈਂਟ ਹੋਇਆ, ਕਲੀਅਰ ਕਾਲਜ ਕੋਲ, ਜਿਹੜੀ ਬੱਸ ਪਲਟੀ ਚੁੱਕੀ ਹੈ। ਬੱਸ ਪੂਰੀ ਪਲਟੀ ਅ, ਭਰੀ ਹੋਈ ਸੀ ਅ, ਸਵਾਰੀਆਂ ਨਾਲ ਤੇ ਕੋਈ ਸੰਸਥਾ ਪਹਿਲਾਂ ਉੱਥੇ ਅ, ਆਪਣੇ ਗੁਨਿਆਣੇ ਦੇ ਸਿਵਲ ਚ ਲੈ ਗਈ ਸੀਗੀ ਤੇ ਉੱਥੋਂ ਉਹਨਾਂ ਰੈਫਰ ਕਰਕੇ ਤਾਂ ਇੱਥੇ ਬਠਿੰਡੇ ਲੈ ਕੇ ਆਏ ਸੀ।
ਕਿੰਨੇ ਕੁ ਬੰਦੇ ਲਗਭਗ ਜ਼ਖਮੀ ਹੈ?
ਲਗਭਗ ਬਾਰਾਂ ਤੋਂ ਪੰਦਰਾਂ ਜ਼ਖਮੀ ਕਹਿ ਰਹੇ ਜੀ।
ਕਿਹੜੀ ਕਿਹੜੀ ਬੱਸ ਵੀ ਹਾਦਸਾ ਕਿੱਥੇ ਹੋਇਆ?
ਨਹੀਂ, ਇਹ- ਇਹ ਸਾਨੂੰ ਹਜੇ ਕੁਝ ਨਹੀਂ ਪਤਾ ਕਿਹੜੀ ਬੱਸ ਸੀਗੀ, ਪਰ ਅਕਲੀਆ ਕਾਲਜ ਦੇ ਮੂਹਰੇ ਕਹਿ ਰਹੇ ਨੇ।
ਆਕਲੇ ਕਾਲਜ ਦੇ ਮੂਹਰੇ।
ਹਾਂਜੀ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ? ਕੀ ਦੁਰਘਟਨਾ ਵਾਪਰੀ ਹੈ?
ਜਸਪ੍ਰੀਤ ਸਿੰਘ ਆਈ, ਪਿੰਡ ਬਲਾੜ ਮਹਿਮਾਂਗਾ ਆ। ਗੋਨਿਆਣੇ ਮੰਡੀ ਤੋਂ ਬੱਸ ਚੱਲਦੀ ਹੈ ਜੀ, ਇਹ ਆਕਲ ਕੇ ਦੀ ਬਲਾੜ ਮਹਿਮੇ ਦਾਨ ਸਿੰਘ ਵਾਲੇ ਜਾ ਕੇ ਰੁਕਦੀ ਆ। ਇਹਦਾ ਆਕਲਗਾ ਰੋਡ ਤੇ ਐਕਸੀਡੈਂਟ ਹੋਇਆ ਜੀ, ਬਲਾੜ ਮਹਿਮੇ ਦੇ ਨੇੜੇ ਕਲੋਨੀਆਂ ਕੋਲੇ।
ਕਾਰਨ ਕੀ ਰਿਹਾ?
ਇਹ ਤਾਂ ਵੇਖੋ ਜੀ ਹੁਣ ਡਰਾਈਵਰ ਨੂੰ ਪਤਾ ਜਾਂ ਜਿਹੜੇ ਉੱਥੇ ਵਿੱਚ ਬੰਦੇ ਇੰਜਰ ਹੋਏ ਆ ਉਹਨਾਂ ਨੂੰ ਪਤਾ ਹੈਗਾ। ਬੱਸ ਦਾ ਸੰਤੁਲਨ ਵਿਗੜ ਗਿਆ ਤੇ ਬੱਸ ਟੇਢੀ ਹੋ ਗਈ ਚਾਰੇ ਟਾਇਰ ਤਾਂ ਮਤਲਬ।
ਸਵਾਰੀ ਕਿਸ ਤਰ੍ਹਾਂ ਹੈ?
ਸਵਾਰੀਆਂ ਫੱਟੜ ਆਈ ਆ, ਅੱਠ ਦਸ ਸਵਾਰੀਆਂ ਜ਼ਿਆਦਾ ਫੱਟੜ ਆ।
ਟੋਟਲ ਕਿੰਨੀ ਹੈ, ਪਤਾ ਲੱਗਦਾ ਅੰਦਾਜ਼ਾ?
ਨਹੀਂ, ਇਹਦੇ ਬਾਰੇ ਤਾਂ ਜੀ ਹੁਣ ਮੈਂ ਉਹ ਡਾਕਟਰ ਸਾਹਿਬ ਵੀ ਦੱਸ ਸਕਣ।
ਕਿੰਨੀ ਕਿੰਨੀ ਕੁ ਸੀ ਬੱਸ 'ਚ ਅੰਦਾਜ਼ੇ?
ਸ਼ਾਮ ਵਾਲਾ ਟਾਈਮ ਸੀ ਵੀਰੇ, ਵੇਖੋ ਤੀਹ ਤੋਂ ਚਾਲੀ ਬੰਦੇ ਤਾਂ ਵੱਧ ਹੋ ਸਕਦੇ ਆ। ਹਰ ਬੰਦਾ ਸ਼ਾਮ ਨੂੰ ਘਰੇ ਜਾਂਦਾ, ਉਹਦਾ ਕ- ਕਰਕੇ ਵੇਖੋ ਕਿੰਨੇ ਬੰਦੇ ਹੋ ਸਕਦੇ ਹੁਣ।
ਵੈਸੇ ਤਾਂ ਸੱਤ ਅੱਠ।
ਸੱਤ ਅੱਠ ਬੰਦੇ ਜ਼ਿਆਦਾ ਇੰਜਰ ਆ।
ਵੈਸੇ ਕਿੱਥੇ?
ਬਲਾੜ ਮੈਂ ਮੇਰੀ ਕੁੜੀ ਹੈ, ਦੋ ਕੁੜੀਆਂ ਜ਼ਿਆਦਾ ਇੰਜਰ ਆ। ਉਹ ਇੱਕ ਤਾਂ ਜੌਬ ਕਰਦੀ ਹੈ, ਇੱਕ ਆਪਦਾ ਪੜ੍ਹ ਕੇ ਜਾਂਦੇ ਹੁੰਦੇ ਜਿਵੇਂ ਵੀ।
ਐਂਬੂਲੈਂਸ ਕਿਹੜੀ ਆਈ ਉਹ?
ਐਂਬੂਲੈਂਸ ਇੱਕ ਸੌ ਅੱਠ ਆਈ ਹੈ ਜੀ, ਅ, ਗੋਨਿਆਣੇ ਮੰਡੀ ਤੋਂ।
ਕਿੱਥੇ ਲੈ ਗਏ ਹੁਣ ਉਹਨਾਂ ਨੂੰ ਏਮਸ 'ਚ?
ਕੀ ਪਤਾ ਹੀ ਕਿੱਥੇ ਲੈ ਕੇ ਗਏ ਹੋਣਗੇ, ਆਪਾਂ ਨੂੰ ਕੀ ਪਤਾ। ਕੇਰਾਂ ਗੋਨਿਆਣੇ ਗਏ ਆ ਪੇਸ਼ੈਂਟ ਸਾਰੇ।
ਅੱਛਾ ਅੱਛਾ।
ਹਾਂਜੀ ਹਾਂਜੀ।
ਸੀ ਵੈਸੇ ਕੋਈ ਅਮ, ਸ- ਸਾਰੇ ਠੀਕ ਹੈ ਵੈਸੇ, ਜ਼ਿਆਦਾ ਸੀਰੀਅਸ ਤਾਂ ਨਹੀਂ?
ਇਹ ਤਾਂ ਡਾਕਟਰ ਸਾਹਿਬ ਹੀ ਦੱਸਣਗੇ, ਨਹੀਂ ਆਪਾਂ ਤਾਂ ਕੇਰਾਂ ਉੱਥੇ ਪਹੁੰਚਾਉਣਾ ਹੁੰਦਾ।
ਤੁਸੀਂ ਇਸ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ, ਪਿੰਡ ਦਾ ਰਹਿਣ ਵਾਲਾ, ਬਲਾੜ ਮੈਂ ਦਾ ਹੀ ਆ।